ਅਨੰਦਪੁਰ ਸਾਹਿਬ ਦਾ ਪਹਿਲਾ ਨਾਮ ਮਾਖੋਵਾਲ, ਮਾਖੇ ਦੈਂਤ ਕਰਕੇ ਪਿਆ ਸੀ। ਕਿਤਾਬ ਹੰਨੇ ਹੰਨੇ ਪਾਤਸ਼ਾਹੀ। ਮਾਖਾ ਮਰ ਕੇ ਪ੍ਰੇਤ ਬਣ ਗਿਆ ਤੇ ਉੱਥੇ ਪਿੱਪਲ ਉੱਤੇ ਰਹਿਣ ਲੱਗਾ। ਸਾਰਾ ਪਿੰਡ ਪ੍ਰੇਤਾਂ ਨੇ ਉਜਾੜ ਦਿੱਤਾ। ਬੜੇ ਲੋਕਾਂ ਨੇ ਆ ਕੇ ਬੜੇ ਲੋਕਾਂ ਨੇ ਉਸ ਪਿੰਡ ਨੂੰ ਦੁਬਾਰਾ ਵਸਾਉਣ ਦੇ ਯਤਨ ਕੀਤੇ, ਪਰ ਮਾਖੇ ਅੱਗੇ ਕਿਸੇ ਦੀ ਇੱਕ ਨਾ ਚੱਲੀ। ਸਭ ਉਸਨੇ ਮਾਰ ਦਿੱਤੇ। ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਆਏ ਤੇ ਮਾਖੇ ਦਾ ਉਹਨਾਂ ਅੱਗੇ ਕੋਈ ਜ਼ੋਰ ਨਾ ਚੱਲਿਆ। ਮਹਾਰਾਜ ਜੀਆਂ ਨੇ ਲੋਕਾਂ ਦੇ ਮਨਾਂ ਅੰਦਰ ਲੁਕੇ ਬੈਠੇ ਪ੍ਰੇਤ ਮਾਰ ਛੱਡੇ। ਮਾਖਾ ਵਿਚਾਰਾ ਕੀ ਸ਼ੈ ਸੀ? ਮਾਖੇ ਨੇ ਆ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਤੁਹਾਡੇ ਸਿੱਖ ਬਾਣੀ ਪੜ੍ਹਦੇ ਆ, ਸਾਤੋਂ ਇਹ ਸਹਿ ਨਹੀਂ ਹੁੰਦੀ, ਸਾਤੋਂ ਇਹ ਜਰ ਨਹੀਂ ਹੁੰਦੀ। ਬਾਣੀ ਸਾਨੂੰ ਸਾਡੀ ਕਰੂਪਤਾ ਦਿਖਾਉਂਦੀ ਹੈ। ਸੱਚੇ ਸਤਿਗੁਰੂ, ਸਾਤੋਂ ਇੱਥੇ ਰਹਿ ਨਹੀਂ ਹੁੰਦਾ, ਸਾਡੇ ਤੇ ਰਹਿਮ ਕਰੋ ਤੇ ਸਾਨੂੰ ਦੱਸੋ ਕਿ ਅਸੀਂ ਹੁਣ ਕਿੱਥੇ ਜਾਈਏ। ਪੂਰਾ ਪ੍ਰਸੰਗ ਚੈਨਲ ਦੇ ਵਿੱਚ ਜਾ ਕੇ ਪੂਰੀ ਵੀਡੀਓ ਦੇ ਵਿੱਚ ਸਰਵਣ ਕਰੋ। ਨਾਵਲ ਹੰਨੇ ਹੰਨੇ ਪਾਤਸ਼ਾਹੀ, ਲਿਖਤ ਭਾਈ ਜਗਦੀਪ ਸਿੰਘ ਜੀ।